ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਖੁਰਦ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ, ਮੁੱਲ ਰੇਟ ਬਾਈ ਦੇ ਜਾਇਜ਼ ਹੀ ਹੁੰਦੇ, ਆਪਣੇ ਚੈਨਲ ਤੇ ਲਗਾਤਾਰ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਂ ਜੀ ਲਾਲੀ ਆ, ਪਿੰਡ ਬੁੱਟਰਾ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
ਪਝੱਤਰ ਦੋ ਸੌ ਅਠਾਸੀ ਨੜਿਨਵੇਂ ਛੇ ਸੌ ਛਿਆਲੀ।
ਆਪਾਂ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਈ ਸੀ ਪਸ਼ੂ?
ਹਾਂ ਹਾਂ ਵੀਰੇ, ਹੋ ਗਏ ਸੀ ਉਹਦੇ।
ਇੱਕ ਨੰਬਰ ਤੋਂ ਬਾਈ ਐਚ ਐਫ ਤੋਂ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਬਾਈ, ਮੂੰਹੋਂ ਛੇ ਦੰਦ ਆ ਤੇ ਹਜੇ ਦਿਨ ਬਾਅਦ ਦੋ ਚਾਰ ਹੀ ਲੈਂਦੀ ਆ ਸੂਣ ਦੇ।
ਠੀਕ ਹੈ, ਠੀਕ ਆ ਜੀ, ਠੀਕ ਆ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਜਿਹਨਾਂ ਦਾ ਆਪਾਂ ਲਈ ਉਹ ਕਹਿੰਦੇ ਉੱਨੀ ਕਿਲੋ ਪਿਛਲੇ ਸੂਏ ਚੋਇਆ ਬਈ।
ਠੀਕ ਆ, ਆਪਾਂ ਵੀ ਇੰਨੇ ਕੀ ਕਹਿ ਕੇ ਦੇਣਾ।
ਆਪਾਂ ਵੀ ਇੰਨਾ ਹੀ ਕਹਿ ਕੇ ਦਵਾਂਗੇ, ਦੇ ਤਾਂ ਆਪਾਂ ਬਾਈ ਤੇਈ ਕਿਲੋ ਦੁੱਧ, ਪਰ ਲੇਵੇ ਲੂਵੇ ਦੀ ਫੈਟਿੰਗ ਚੰਗੀ ਆ, ਦੇ ਵੀ ਸਕਦੀ ਹੈਗਾ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ। ਫੇਸ ਕੁਆਲਿਟੀ ਸੋਹਣੀ ਆ, ਦੇਖ ਸਕਦੇ ਹੋ ਜੀ, ਨਸਲ ਜਾਤ ਬਰੀਡ ਵਾਲੀ ਗਾਂ ਏ। ਮੂੰਹ ਤੋਂ ਛੇ ਦੰਦ ਦਾ, ਦੂਜੇ ਸੂਏ ਸੂੰਦੀ ਆ, ਲਗਭਗ ਤਿੰਨ ਤੋਂ ਚਾਰ ਦਿਨ ਲੈ ਜੂਗੀ। ਬਾਕੀ ਹਵਾਨਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ, ਪੂਰਾ ਫਿਟਿੰਗ ਵਾਲਾ ਹਵਾਨਾ, ਠੋਸ ਹਵਾਨਾ। ਮਾਲਕਾਂ ਨੇ ਦੱਸਿਆ ਕਿ ਪਹਿਲੇ ਸੂਏ ਉੱਨੀ ਕਿਲੋ ਚੋਇਆ ਵਾ। ਐਤੀਆਰ ਬਾਈ ਕਹਿੰਦਾ ਦੇਊ ਤਾਂ ਪਲੱਸ, ਆਪਾਂ ਵੀ ਉੱਨੀ ਵੀਹ ਕਹਿ ਕੇ ਦੇਣੀ ਆ, ਅੱਗੇ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਸੋਹਣਾ ਗੁਲਾਬੀ ਥਣ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਤੇ ਸੀਲ ਸਾਊ ਦਾ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ, ਦੇਖ ਸਕਦੇ ਹੋ ਚਾਰੇ ਥਣ ਨਿਖੜਵੇਂ ਆ।
ਉਹ ਵੀ ਮੇਨ ਗੱਲ ਆ, ਠੰਡੀ ਬਹੁਤ ਲੈ, ਜੈ ਮਰਜੀ ਬਾਈ, ਜੈ ਮਰਜੀ ਬਾਈ ਲੈ ਲੈ।
ਤੇ ਬਾਈ ਥਣਾ ਥੁਣਾ ਦੀ ਓਕੇ ਹੋਊਗੀ?
ਮੈਂ ਕਹਿੰਦਾ ਜਮਾ ਓਕੇ ਪਾਉਂਦੀ, ਹੱਥ ਨਾ ਲਾਵੇ ਕੋਈ ਯਾਰ।
ਠੀਕ ਆ ਜੀ, ਮੇਨ
ਪਰ ਉਹ ਇੱਕ ਗੱਲ ਆ, ਬੱਚੀ ਨੂੰ ਬਥੇਰੀ ਸਾਰੀ ਚੰਗੀ ਆ, ਦੁੱਧ ਬਾਈ ਤੇਈ ਕਿਲੋ ਹੀ ਪਾ ਦੂ, ਪਰ ਆਪਾਂ ਤਾਂ ਐ ਜਿਹੜੀ ਗੱਲ ਮਾਲਕ ਨੇ ਕਹੀ ਆਪਾਂ ਤਾਂ ਉਹ ਕਹਿ ਕੇ ਦੇਣੀ ਆ।
ਹਾਂਜੀ ਸਹੀ ਗੱਲ ਆ ਜੀ, ਬਾਕੀ ਸੇਵਾ ਦੇ ਸਿਰ ਤੇ ਆ।
ਥਣ ਵੀ ਬਹੁਤ ਚੰਗੇ ਆ, ਹੱਥ ਬਹੁਤ
ਥਣ ਬਹੁਤ ਚੰਗਾ, ਹੱਥੀ ਚਵਾਈ ਵਾਲਾ ਦੇਖ ਸਕਦੇ ਹੋ ਤੁਸੀਂ। ਬਾਕੀ ਵੀਹ ਬਾਈ ਕਿਲੋ ਦੁੱਧ ਕੋਈ ਬਾਹਲਾ ਨਹੀਂ, ਬੱਚੀ ਨੂੰ ਜਾਤ ਬਰੀਡ ਦੀ ਚੰਗੀ ਆ।
ਰੰਗ ਬਾਜ ਬਹੁਤ ਆ ਬਈ ਯਾਰ, ਮੇਨ ਗੱਲ ਤਾਂ ਇਹ ਆ।
ਬਾਈ ਸੀਮਨ ਦਾ ਤਾਂ ਨਹੀਂ ਦੱਸਿਆ ਮਾਲਕਾਂ ਨੇ?
ਨਹੀਂ ਸੀਮਨ ਨਹੀਂ ਦੱਸਿਆ, ਪਰ ਉਹ ਦੱਸਦੇ ਆ ਚੰਗਾ ਹੀ ਲਵਾਇਆ ਸੀ ਵੀਰੇ ਉਹਨਾਂ ਨੇ।
ਠੀਕ ਹੈ ਜੀ, ਸੀਮਨ ਕਰਮ ਵਾਲੀ ਨੇ ਚੰਗਾ ਹੀ ਲੱਗਿਆ ਵਾ। ਬਾਕੀ ਜੇ ਵੱਛੀ ਦੇਗੀ ਤਾਂ ਗੱਲ ਵਧੀਆ ਹੋ ਜਾਊਗਾ, ਦੋ ਗਾਈਆਂ ਬਣ ਜਾਣੀਆਂ।
ਲੈ ਮੂੰਹ ਮੱਥੇ ਦੀ ਬਹੁਤ ਸੋਹਣੀ।
ਫੇਸ ਕੁਆਲਿਟੀ ਸੋਹਣੀ ਆ, ਦੇਖ ਸਕਦੇ ਹੋ, ਮੂੰਹ ਤੋਂ ਚਾਰ ਦੰਦ ਦਾ, ਨਵਾਂ ਹਾਣ ਆ। ਜੇ ਕੋਈ ਘਰ ਵਾਲਾ ਵੀਰ ਲੈ ਜੂ ਤਾਂ ਚਾਰ ਸੂਏ ਦੁੱਧ ਵੀ ਪੀ ਲੂਗਾ। ਬਾਕੀ ਦੁੱਧ ਵਾਲੇ ਪੱਖ ਤੋਂ ਖਰੀ ਹੋਊਗੀ, ਦੁੱਧ ਵਾਲਾ ਪਸ਼ੂ ਆ ਜੀ। ਤੇ ਮੁੱਲ ਬਾਈ ਜਮਾ ਜਾਇਜ਼ ਜਿਹਾ ਕਰਨਾ ਆਪਾਂ ਇਹਦਾ।
ਮੁੱਲ ਤਾਂ ਕਰਨ ਨੂੰ ਵੀਰੇ ਯਾਰ ਪਚਵੰਜਾ ਵੀ ਕਰ ਸਕਦੇ ਆ, ਪਰ ਆਪਾਂ ਇੰਨਾ ਕਰਨਾ ਨਹੀਂ, ਕਈ ਯਾਰ ਵੇਚਣ ਵਾਲਾ ਭਰਾ ਲੈ ਜਾਂਦਾ।
ਠੀਕ ਹੈ ਜੀ,
ਆਪਾਂ ਚੁਤਾਲੀ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਮਾਨ ਤਾਨ ਕਰ ਦਾਂਗੇ ਬਸ।
ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂ
ਜੇ ਕੋਈ ਵਪਾਰੀ ਲੈ ਗਿਆ ਚਾਰ ਪੈਸੇ ਉਹਨੂੰ ਵੀ ਛੱਡੂਗੀ।
ਹਾਂ, ਉਹਨੂੰ ਵੀ ਛੱਡੂਗੀ, ਐ ਗੱਲ ਨਹੀਂ ਨਹੀਂ ਛੱਡੂਗੀ, ਪਰ ਬਣੂ ਬਥੇਰੀ।
ਠੀਕ ਹੈ ਜੀ,
ਹੁਣ ਵੀ ਵੇਲਾ ਦੋ ਚਾਰ ਦਾ ਨਹੀਂ ਦਿਆ ਲੇਵਾ, ਹੁਣ ਵੀ ਫੁੱਟਬਾਲ ਜਿੰਨਾ ਬਣਾਈ ਬੈਠੀ
ਸਹੀ ਗੱਲ ਆ ਬਾਈ ਦੀ, ਮੁੱਲ ਜਮਾ ਜਾਇਜ਼ ਹੀ ਆ, ਚੁਤਾਲੀ ਹਜ਼ਾਰ ਰੁਪਈਆ, ਉਹਦੇ ਚੋਂ ਕੱਲਾ ਛੋੜ ਛੱਪਾ ਹੋ ਜੂ ਬੰਨ ਲਈ ਵੀਰ।
ਆ।
ਚੁਤਾਲੀ ਹਜ਼ਾਰ ਚ ਆਪਣੇ ਏਰੀਏ ਚ ਗਾਂ ਨਹੀਂ ਮਿਲਣੀ ਹੈ ਜੀ। ਬਾਕੀ ਚੰਗੇ ਕੱਦ ਕਾਠ ਤੇ ਵਜਨ ਵਾਲੀ ਵੱਛੀ ਆ, ਕੋਈ ਹੌਲੀ ਨਹੀਂ ਗੀ, ਕੋਈ ਲਿੱਸੀ ਫਿੱਕੀ ਨਹੀਂ ਜੀ। ਬਿਲਕੁਲ
ਅਜੇ ਅਗਲਾ ਕਹੇ ਮੁੱਲ ਘੱਟ ਕੀਤਾ, ਮੁੱਲ ਉਸ ਹਿਸਾਬ ਨਾਲ ਕੀਤਾ ਵੇਚਣ ਦੇ ਵਾਲਾ ਵੀ ਆਇਆ ਜਾਨ ਪ੍ਰਾਣ ਲਈ ਆਵੇ ਨਾ, ਲਿੱਸੀ ਸਮਝ ਲਿਓ, ਕੋਈ ਲਿੱਸੀ ਫਿੱਕੀ ਆ।
ਸਹੀ ਗੱਲ ਆ ਜੀ।
ਮੇਨ ਗੱਲ ਠੰਡੀ ਆ, ਥਣ ਥੁਣ ਬਹੁਤ ਚੰਗਾ ਵੇਖ ਲੈ।
ਮੇਨ ਮੇਨ ਗੱਲ ਬਾਈ ਦਾ ਥੂਕ ਦਾ ਹੀ ਕੰਮ ਆ, ਜਾਇਜ਼ ਜੇ ਮੁੱਲ ਤੇ ਬਾਈ ਦੇ ਦਿੰਦਾ, ਜਾਣੀ ਹਜ਼ਾਰ ਦੋ ਹਜ਼ਾਰ ਨਫਾ ਤਾਂ ਅਗਲੇ ਨੇ ਲੈਣਾ ਹੀ ਹੁੰਦਾਗਾ, ਕੋਈ ਬਾਹਲਾ ਆਪਾਂ ਓਹਲਾ ਨਹੀਂ ਰੱਖਦੇ।
ਹਾਂ ਹਾਂ, ਉਹਲਾ ਨੀ, ਮੇਨ ਗੱਲ ਵੀਰੇ ਉਹਲਾ ਨੀ ਰੱਖਦੇ ਆਪਾਂ।
ਠੀਕ ਹੈ ਜੀ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਹੂੰ ਇਹ ਵੀਰੇ ਦੂਜਾ ਸੂਆ ਵਾ।
ਠੀਕ ਹੈ ਜੀ।
ਇਹ ਜਰਸੀ ਦਾ ਟੀਕਾ ਉਹਨਾਂ ਨੇ ਭਰਾਇਆ ਸੀਗਾ, ਹੈ ਜਰਸੀ ਹੋਈ ਆ, ਹੈ ਕਾਫੀ ਕਲਰ ਦੀ, ਹੈ ਵੱਡੀ ਆ।
ਠੀਕ ਹੈ ਜੀ। ਵੱਡੀ ਜਰਸੀ ਹੈ ਜੀ। ਹਾਂਜੀ,
ਹਾਂ, ਇਹਦੇ ਦਿਨ ਰਹਿੰਦੇ ਆ ਪੰਜ ਤੋਂ ਛੇ ਦਿਨ ਇਹਦੇ ਪਏ ਆ, ਤੇ ਪਲੂਨ ਦਾ ਵੀਹ ਕਿਲੋ ਦੁੱਧ ਦਿੱਤਾ ਵਾ।
ਠੀਕ ਹੈ ਜੀ। ਦਿੱਤਾ, ਬਾਕੀ ਕੋਈ ਬਾਹਲਾ ਨਹੀਂ, ਕੋਈ ਬਾਹਰ ਕੱਢ ਲਈ ਵੀਰ।
ਹਾਂ ਲੈ ਬਾਕੀ ਲੇਵੇ ਦੇ ਲਾ।
ਹਵਾਨਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰਦੇ ਹੁੰਦੇ, ਥਣ ਬਹੁਤ ਚੰਗਾ ਲੱਗਿਆ ਵਾ ਜੀ, ਹੱਥੀ ਚਵਾਈ ਵਾਲਾ ਝੋਲ ਝੂਲ ਹਵਾਨੇ 'ਚ ਚੈੱਕ ਕਰ ਸਕਦੇ ਹੋ ਤੁਸੀਂ।
ਲੈ
ਸਾਰੀਆਂ ਵਾਲ ਢਿੱਲਾ ਪੰਜਾਂ ਸੱਤਾਂ ਦਿਨਾਂ ਤੱਕ ਕੱਢ ਲੈਣੀਆਂ। ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਕਿ ਪਿਓਰ ਜਰਸੀ ਦਾ ਟੀਕਾ ਭਰਾਇਆ ਵਾ, ਤੇ ਆਪ ਵੀ ਜਰਸੀ, ਚਾਹੇ ਵੱਡੀ ਜਰਸੀ ਕੌਫੀ ਕਲਰ ਦੀ ਆ ਜਾਂਦੀ ਆ, ਪੂਰੇ ਹੈਵੀ ਬੋਡੀ weight ਦੀ ਤੇ ਚੰਗੇ ਕੱਦ ਕਾਠ ਤੇ ਵਜਨ ਵਾਲੀ ਆ ਜੀ। ਵੀਹ ਕਿਲੋ ਮਾਲਕਾਂ ਨੇ ਦੁੱਧ ਦੱਸਿਆ ਤੇ ਵੀਹ ਕਿਲੋ ਤਾਂ ਆਰਾਮ ਨਾਲ ਹੀ ਦੇ ਦੇਣਾ ਨਾਰਮਲ ਜੀ ਸੇਵਾ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਬਾਈ ਤੇ ਬਾਈ ਹੱਸ ਕੇ ਦੇ ਦੂਗਾ।
ਆਰਾਮ ਨਾਲ ਦੇ ਦਿਓ, ਇਹਦਾ ਪੱਚੀ ਦੇ ਦੇ, ਵੱਡੀ ਆ ਕਿਹੜਾ ਬਾਈ ਛੋਟੀ ਆ।
ਛੋਟੀ ਜਰਸੀ ਨਹੀਂ, ਸਹੀ ਗੱਲ ਹੈ ਜੀ।
ਹਾਂ ਵੱਡੀ ਆ, ਮੇਨ ਗੱਲ ਐ ਆ। ਇੱਕ ਗੱਲ ਹੋਰ ਆ, ਠੰਡੀ ਸੀ ਲੈਣੀ ਆ, ਜਿਵੇਂ ਮਰਜੀ ਬੈਠੀ ਰਾ ਕਰਮ ਵਾਲੀ ਥੱਲੇ।
ਐਚ ਐਫ ਗਾਈਆਂ ਜਿੱਡੀ ਹੈ ਜੀ ਤੇ ਠੰਡਾ ਠੰਡੀ ਸੀਲ ਦਾ ਕਰਮ ਵਾਲੀ ਦਾ ਕੋਈ ਅੰਤ ਹੀ ਨਹੀਂ, ਥਣ ਬਹੁਤ ਚੰਗਾ ਲੱਗਿਆ।
ਲੈ ਆਪਾਂ ਗਰਮ ਨਾ ਪਸ਼ੂ ਲੈਨੇ ਆ, ਆਪਾਂ ਗਰਮ ਜਮੇ ਨੀ ਲੈਂਦੇ।
ਠੀਕ ਹੈ ਜੀ।
ਲੈ ਫੇਸ ਦਿਖਾ ਦੇ ਲੈ।
ਮੇਨ ਗੱਲ ਠੰਡੀ ਸੀਲ ਦਾ ਹੀ ਹੁੰਦਾ ਤੇ ਇੱਕ ਥਣਾਂ ਦਾ ਹੁੰਦਾ, ਥਣਾਂ ਦੀ ਆਪਣਾ ਡਨ ਹੋਊ ਜੀ।
ਹਾਂ ਥਣਾਂ ਦੀ ਜੇ ਆਪ ਕੋਈ ਗਲਤ ਵੀ ਹੋਵੇ ਥਣਾਂ ਦੀ ਆਪਾਂ ਕਿਰਾਇਆ ਵੀ ਦੇਵਾਂਗੇ ਯਾਰ ਗੱਡੀ ਵੱਲ ਨੂੰ, ਇਹ ਕਿਹੜੀ ਗੱਲ ਆ।
ਠੀਕ ਹੈ ਜੀ।
ਲੈ
ਠੀਕ ਹੈ ਜੀ। ਲਿਆ ਵੀਰ ਵਾਪਸ, ਸੋਹਣੀ ਫੇਸ ਕੁਆਲਿਟੀ ਆ।
ਵੱਡੀ ਬੁੱਢੀ ਬਹੁਤ ਆ, ਤਾਂ ਮੂਹਰੋਂ ਦਿਖਾ ਦੇ, ਇੱਧਰੋਂ ਹੀ ਲੈ ਦਿਖਾ, ਜਿਵੇਂ ਮਰਜੀ ਬੈਠਾ ਰਹੇ ਕੋਈ ਲੈ।
ਬਾਕੀ ਵਾਲ ਢਿੱਲਾਂ ਸਾਰੀਆਂ ਕੱਢ ਲੈਣੀਆਂ, ਹਜੇ ਤਾਂ ਬਈ ਢਿੱਲਾ ਹੀ ਬਹੁਤ ਫਿਰਦਾ ਹਵਾਨਾ ਗਾ।
ਹਜੇ ਮਾੜੀ ਮੋਟੀ ਭਾਲ ਅੱਜ ਹੀ ਕੀਤੀ ਆ ਇਹਨੇ, ਰਾਤ ਗੁੜ ਜਾ ਦੇ ਦੇ ਉਹਨਾਂ ਭਾਲ ਜਾ ਪਾ ਗਈ।
ਥੋੜੀਆਂ ਜਿਹਾ ਭਲਾ ਹੋ ਹੀ ਜਾਂਦੀਆਂ ਗੀਆਂ ਪਸ਼ੂ ਦੀਆਂ ਸੂਣ ਤੋਂ ਪਹਿਲਾਂ, ਨਾਰਮਲ ਜੀ ਭਾਲਾ, ਕੋਈ ਬਾਹਲੀ ਨਹੀਂ, ਤੇ ਹਵਾਨਿਆਂ ਦਾ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ, ਤੇ ਚਾਰਾਂ ਪੰਜਾਂ ਦਿਨਾਂ ਤੱਕ ਤਾਂ ਗਾਂ ਤੋਂ ਤੁਰਿਆ ਨਹੀਂ ਜਾਣਾ ਜੀ ਫੁੱਲ।
ਹਾਂ ਲੇਵਾ ਬਹੁਤ ਲਾਉਂਦੀ ਆ ਬਾਈ, ਜਿੰਨਾ ਤੋਂ ਲਈ ਆ ਦੱਸ ਦੇਗਾ, ਲੇਵਾ ਬਹੁਤ ਲਾਉਂਦੀ ਆ।
ਠੀਕ ਹੈ ਜੀ।
ਦੁੱਧ ਵੀ ਚੋਇਆ, ਕਹਿਣ ਦੀ ਗੱਲ ਨਹੀਂ ਉਹ ਕਹਿੰਦੇ।
ਸਹੀ ਗੱਲ ਹੈ ਜੀ, ਮਾਲਕਾਂ ਨੇ ਦੱਸਿਆ ਤੇ ਬਾਕੀ ਅੰਦਾਜ਼ਾ ਤੁਸੀਂ ਆਪ ਹੀ ਲਾ ਲਿਆ ਕਰੋ, ਜੇ ਏਡੀ ਗਾਂ ਨੇ ਵੀਹ ਕਿਲੋ ਨਹੀਂ ਦਿੱਤਾ ਤਾਂ ਫਿਰ ਦੇਊਗੀ ਕਿਹੜੀ।
ਦੇਣਾ ਵੀ ਕਿਹੜੀ ਨੇ, ਮੇਨ ਗੱਲ ਤੇ ਇਹੀ ਆ।
ਸੋਹਣੀ ਫੇਸ ਕੁਆਲਿਟੀ ਆ, ਰੰਗ ਰੂਪ ਦੀ ਚੰਗੀ ਆ ਜੀ, ਦੇਖ ਸਕਦੇ ਹੋ ਤੁਸੀਂ। ਇਹਦਾ ਬਾਈ ਜਾਇਜ਼ ਜਿਹਾ ਮੁੱਲ ਜਮਾ।
ਇਹਦਾ ਮੁੱਲ ਯਾਰ ਬਾਈ ਜਿੰਨਾ ਮਰਜ਼ੀ ਕਰਾ ਲਈਏ, ਪੈਂਹਠ ਨਹੀਂ ਕਰਨਾ, ਸੱਤਰ ਨਹੀਂ ਕਰਨਾ, ਇਹ ਆਪਾਂ ਸੰਤਾਲੀ ਦੀ ਦੇ ਦਿਆਂਗੇ।
ਹਾਂ ਨਾ ਹੀ ਠੀਕ ਆ, ਬਿਲਕੁਲ ਜਾਇਜ਼ ਮੁੱਲ ਆ, ਬਾਈ ਕਹਿੰਦਾ ਸੰਤਾਲੀ ਹਜ਼ਾਰ ਦੀ ਹਾਂ ਨਾ ਏ।
ਹਾਂ ਵਿੱਚੋਂ ਛੋਟ ਛੱਪਾ ਕਰ ਦਿਆਂਗੇ। ਕੋਈ ਵੇਚਣ ਵਾਲਾ ਭਰਾ ਵੀ ਲੈ ਗਿਆ, ਜਿੱਦਣ ਬੱਚਾ ਮੂਹਰੇ ਇਹਦਾ ਪਚਵੰਜਾ ਹਜ਼ਾਰ ਹੀ ਸੱਠ ਮੰਗ ਲਏ ਫਿਰ ਵੀ ਦੇ ਕੇ ਜਾਓ।
ਸਹੀ ਗੱਲ ਹੈ ਜੀ।
ਆਪਾਂ ਤਾਂ ਐਂ ਗੱਬਣ ਗੱਬਣ ਜ਼ਿਆਦਾ ਆਪਾਂ ਵੇਚਣ ਦਾ।
ਸੰਤਾਲੀ ਹਜ਼ਾਰ ਚੋਂ ਛੋੜ ਛੱਪਾ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊ, ਗਾਂ ਚੰਗੀ ਆ, ਦੁੱਧ ਵਾਲਾ ਪਸ਼ੂ ਆ ਜੀ।
ਲੈ ਮੇਨ ਗੱਲ ਯਾਰ ਠੰਡੀ ਆ, ਲੈ ਇਧਰ ਥਣ ਦਿਖਾ ਦੇ ਲੈ ਕੋਲ ਦੀ ਆ ਕੇ, ਜਾਂ ਮਰਜ਼ੀ ਬੈਠ।
ਸੀਲ ਸਾਊ ਕਰਮ ਵਾਲੀ ਪੂਰੀ ਆ, ਥਣ ਵੀ ਬਹੁਤ ਚੰਗਾ ਲੱਗਿਆ ਵਾ। ਮੈਂ ਬਾਕੀ ਥਣਾਂ ਦੀ ਓਕੇ ਹੋਊਗੀ, ਕੋਈ ਕੋਈ ਫਿੱਕਾ ਨਹੀਂ ਹੋਣਾ।
ਨਾੜਾਂ ਨੂੜਾਂ ਬਹੁਤ ਆ ਲੇਵੇ।
ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜਾ ਸੂਆ, ਮੂੰਹੋਂ ਚਾਰ ਦੰਦ ਆ ਬੱਚੀ।
ਠੀਕ ਆ ਜੀ।
ਇਹ ਰਾਤ ਹੀ ਆਈ ਆ ਬੱਚੀ।
ਠੀਕ ਆ ਜੀ।
ਤੇ ਹੈ ਜਰਸੀ ਵੀ ਇਹ ਵੀ, ਇਹ ਮੰਨ ਕੇ ਰੱਖ ਥੋੜਾ ਜਿਹਾ ਕ੍ਰਾਸ ਪੰਚ ਆ ਗਈ ਜਰਸੀ।
ਕਿੰਨੇ ਦਿਨ ਲੈ ਜੂ ਬਾਈ?
ਇਹਦੇ ਦਿਨ ਵੀਰੇ ਹਜੇ ਬਾਰਾਂ ਪਏ ਆ ਸੂਣ ਦੇ ਬਾਕੀ।
ਬਾਰਾਂ ਦਿਨ
ਹਾਂ, ਪਲੂਨ ਦਾ ਇਹਦਾ ਅਠਾਰਾਂ ਉੱਨੀ ਕਿਲੋ ਦਾ ਰਿਕਾਰਡ ਆ, ਜਿੱਥੋਂ ਲਈ ਆਪਾਂ ਬੰਦੇ ਐਡਰੈਸ ਵੀ ਦੇਣਾ ਭਾਈ, ਪੁੱਛ ਵੀ ਆਵੇ।
ਦਿੱਤਾ ਵਾ। ਠੀਕ ਆ ਜੀ।
ਹਾਂ,
ਇਹ ਵੀ ਤੋਰ ਕੇ ਦਿਖਾ ਦੀ। ਬਾਈ ਕਹਿੰਦਾ ਕੱਲ ਹੀ ਆਈ, ਥੋੜਾ ਜੀ ਨਹੀਂ ਲਾਇਆ ਲੱਗਦਾ ਪਸ਼ੂ ਦਾ ਜੀ।
ਜੀ ਨੀ ਲੱਗਾ ਤਾਂ ਹੀ ਬ- ਪਸ਼ੂ ਜ਼ਿਆਦਿਆਂ ਚੋਂ ਆਈ ਆ ਬਾਈ ਇਹ।
ਠੀਕ ਆ ਜੀ।
ਹਾਂ,
ਥੋੜਾ ਜਿਹਾ ਉੱਪਰ ਆ ਜਾ ਕਰਦੀ ਆ, ਦੇਖ ਸਕਦੇ ਹੋ ਤੁਸੀਂ।
ਆ ਮੂਹਰੇ ਮੈਂ ਹੀ ਪਾਈ ਆ, ਸੰਗਲ ਪਾਇਆ ਹੋਇਆ ਸੀ ਉਹਨਾਂ ਦਾ।
ਤੇ ਠੀਕ ਆ ਜੀ, ਉਹਦਾ ਵੀ ਔਲ ਕਰਦੀ ਆ ਥੋੜੀ ਜੀ।
ਹਾਂ
ਬਾਕੀ ਦਿਨ ਡੇਟ ਮੁਤਾਬਕ ਬਾਰਾਂ ਪਏ ਆ ਤੇ ਹਵਾਨਾ ਤਾਂ ਹਜੇ ਇੱਕ ਹਿਸਾਬ ਦਾ ਸਟਾਰਟ ਹੀ ਕੀਤਾ ਬਣਾਉਣਾ, ਬਾਰਾਂ ਦਿਨਾਂ ਤੱਕ ਦਾ ਪੂਰਾ ਵੱਡਾ ਹਵਾਨਾ ਤਿਆਰ ਕਰ ਲੈਣਾ। ਬਾਕੀ ਕਰੋਚ ਪੈਂਦੀ ਆ ਜਰਸੀ, ਇਹ ਵੀ ਨਹੀਂ ਛੋਟੀ। ਦੁੱਧ ਇਹਨਾਂ ਦਾ ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਹੁੰਦੀ, ਪੂਰੀ ਵਜਨ ਵਾਲੀ ਆ।
ਹਾਂ, ਵੱਡੀ ਆ, ਵਜਨ ਵਾਲੀ ਆ ਮੇਨ ਗੱਲ। ਬੂਥੀ ਦਿਖਾ ਦੇ।
ਮੂੰਹ ਤੋਂ ਚਾਰ ਦੰਦ ਆ। ਥਣਾਂ ਦੀ ਇਹ ਵੀ ਓਕੇ ਹੋਊ, ਥੋੜੀ ਜਿਹੀ ਨਵਾਉਣ ਵਾਲੀ ਆ, ਠੰਡ ਕਰਕੇ ਬਾਈ ਨੇ ਨਵਾਈਆਂ ਨਹੀਂ ਕਿਉਂਕਿ ਠੰਡ ਬਹੁਤ ਜ਼ਿਆਦਾ ਹੈਗੇ, ਤਾਂ ਕਰਕੇ ਥੋੜੀ ਜਿਹੀ ਲਿਬੜੀ ਜੀ ਆ।
ਪਸ਼ੂ ਕੋਈ ਵੀ ਨਹੀਂ ਨਵਾਇਆ ਯਾਰ ਵੀਰੇ ਐਤਕੀ ਤਾਂ।
ਬਾਕੀ ਥਣ ਥੁਣ ਇਹਦਾ ਵੀ ਚੰਗਾ ਲੱਗਿਆ। ਮੇਨ ਗੱਲ ਆ ਥਣਾਂ ਵਾਲੇ ਪਾਸੋਂ ਬੇਫਿਕਰ ਹੋ ਜਾਓ।
ਥਾਣਾ ਥੁਣਾ ਵਾਲੇ ਪਾਸੇ ਓਕੇ ਯਾਰ।
ਬਾਈ ਕਹਿੰਦਾ ਭਲਾ ਹੱਥ ਵੀ ਨਾ ਲਾਇਓ, ਮੇਰੀ ਜ਼ਿੰਮੇਵਾਰੀ ਹੈ ਜੇ ਕੋਈ ਭੂਰ ਛਿੱਟਾ ਹੋਵੇ।
ਲੈ ਬਣੂ ਬਣੂ ਚੰਗੀ, ਥਾਣੇ ਦਾ ਵੀ ਬਹੁਤ ਚੰਗਾ। ਲੈ
ਥਣ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ, ਸੀਲ ਸਾਊ ਕਰਮ ਵਾਲੀ ਪੂਰੀ ਆ, ਸੋਹਣੀ ਫੇਸ ਕੁਆਲਿਟੀ ਆ, ਮੂੰਹ ਤੋਂ ਚਾਰ ਦੰਦ ਆ।
ਲੈ ਫੇਸ ਕੁਆਲਿਟੀ ਦੇਖ ਲੈ। ਲੈ
ਅਠਾਰਾਂ ਕਿਲੋ ਮਾਲਕਾਂ ਨੇ ਦੱਸਿਆ ਤੇ ਵੀਹ ਕਿਲੋ ਇੱਕ ਦੀ ਆਰਾਮ ਨਾਲ ਹੀ ਦੇ ਦੇਣਾ, ਕਿਉਂਕਿ ਬਾਰਾਂ ਦਿਨਾਂ ਦੀ
ਦੇ ਦੇ ਬਾਈ ਦੇ ਦੇ, ਆਪਾਂ ਤਾਂ ਫੇਰ ਵੀ ਉਨੇ ਕਹਿ ਕੇ ਦੇਣੀ ਆ ਵੀਰੇ, ਅਠਾਰਾਂ ਹੀ ਦੇ ਦੇ।
ਕੱਲੀ ਕੱਚੀ ਕੱਚੀ ਆ ਜੀ।
ਕੱਚੀ ਕੱਚੀ ਆ, ਮੇਨ ਗੱਲ ਤਾਂ ਇਹ ਆ।
ਬਾਰਾਂ ਦਿਨਾਂ ਤੱਕ ਤਾਂ ਪੂਰਾ ਵੱਡਾ ਹਵਾਨਾ ਤਿਆਰ ਕਰ ਲੈਣਾ। ਤੇ ਬਈ ਇਹਦਾ ਅੱਜ ਦਾ ਮੁੱਲ
ਇਹਦਾ ਵੀਰੇ ਅੱਜ ਦਾ ਮੁੱਲ ਬਵੰਜਾ ਕਰਦੇ ਆ, ਇਹ ਆਪਾਂ ਛਿਆਲੀ ਹਜ਼ਾਰ ਦੀ ਵੀ ਦੇ ਦਾਂਗੇ।
ਛਿਆਲੀ ਹਜ਼ਾਰ ਦੀ ਹਨਾ।
ਹਾਂ, ਜਿੱਦਣ ਤਿਆਰ ਹੋ ਗਈ ਉਦੋਂ ਪੈਂਹਠ ਹਜ਼ਾਰ ਦੀ ਦਵਾਂਗੇ।
ਠੀਕ ਆ ਜੀ।
ਹਾਂ
ਬਾਈ ਕਹਿੰਦਾ ਅੱਜ ਦਾ ਮੁੱਲ ਛਿਆਲੀ ਹਜ਼ਾਰ ਰੁਪਈਆ, ਉਹਦੇ ਚੋਂ ਮਾੜਾ ਮੋਟਾ ਛੋੜ ਛੱਪਾ ਹੋ ਜਾਊ ਜਿੱਦੇ ਤਿਆਰ ਹੋ ਗਈ। ਜੇ ਕੋਈ ਵੀਰ ਬਾਰਾਂ ਦਿਨਾਂ ਨੂੰ ਲੈ ਕੇ ਜਾਊ ਤਾਂ ਬਾਈ ਕਹਿੰਦਾ ਉਹਦੇ ਦਾ ਮੁੱਲ ਪੈਂਹਠ ਹਜ਼ਾਰ।
ਹਾਂ, ਆਪਣੇ ਘਰ ਤਾਂ ਬਾਰਾਂ ਮਿੰਟ ਵੀ ਨਹੀਂ ਖੜਨੀ ਆ ਵੀਰੇ, ਇਹੋ ਜਿਹਾ ਮੁੱਲ ਕਿਹਨੇ ਦੇਣਾ।
ਸਹੀ ਗੱਲ। ਇਹਦਾ ਵੀਡੀਓ ਪੈਣ ਦੀ ਦੇਰ ਆ ਬਾਈ, ਇਹਦਾ ਵਿਕ ਜਾਣੀ ਆ ਕਿਉਂਕਿ ਭਾਅ ਲੋਟ ਆ ਜੀ।
ਹਾਂ,
ਮੇਨ ਚੱਕਰ ਆ ਭਾਅ ਲੋਟ ਆ, ਪਸ਼ੂ ਚੰਗੇ ਆ, ਕੋਈ ਲਿੱਸੇ ਫਿੱਕੇ ਨਹੀਂ ਗੇ, ਵਜਨ ਵਾਲੇ ਤੇ ਦੁੱਧ ਵਾਲੇ ਪਸ਼ੂ ਆ ਸਾਰੇ,
ਭਾ ਮੇਨ ਗੱਲ ਤਾਂ ਭਾ, ਮੇਨ ਗੱਲ ਸਾਫ ਸੁਥਰੀਆਂ ਬਈ ਸਾਰੀਆਂ ਯਾਰ।
ਸਾਫ ਸੁਥਰੀ ਆ। ਇਹ ਤਾਂ ਜੇ ਨਵਾਤੀਆਂ ਹੁੰਦੀਆਂ ਬਾਈ ਲਿਸ਼ਕਾਂ ਮਾਰਨੀਆਂ ਸੀਗੀਆਂ।
ਹਾਂ, ਫੇਰ ਨਵਾਈਆਂ ਫਿਰ ਰੌਲਾ, ਮੇਨ ਗੱਲ ਠੰਡ ਹੈ, ਬਾਅਦ ਚ ਅਗਲੇ ਘਰੇ ਪਸ਼ੂ ਬਿਮਾਰ ਹੋ ਜਾਂਦਾ, ਹੋਰ ਨਹੀਂ ਗੱਲ, ਤਾਂ ਨਹੀਂ ਨਵਾਈਆਂ।
ਅੱਠ ਸਹੀ ਗੱਲ ਹੈ। ਮੌਸਮ ਠੰਡ ਦਾ ਕਰਕੇ ਬਾਈਆਂ ਨੇ ਨਵਾਈਆਂ ਨਹੀਂ। ਬਾਕੀ ਗਾਈਆਂ ਤਿੰਨੇ ਹੀ ਚੰਗੀਆਂ, ਜਿਹੜੇ ਵੀ ਉਹਨੂੰ ਪਸੰਦ ਆਉਂਦੀ ਆ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।